ਲੁਧਿਆਣਾ ਦੇ ਨਿੱਜੀ ਹੋਟਲ ਵਿੱਚ aam aadmi party ਨੇ ਇੱਕ ਸਰਕਲ ਕਮੇਟੀ ਦੀ ਬੈਠਕ ਬੁਲਾਈ, ਜਿਸ ਵਿੱਚ ਉਹਨਾਂ ਨੇ ਖੇਤੀਬਾੜੀ ਆਰਡੀਨੈਂਸ ਬਿੱਲ ਬਾਰੇ ਵਿਚਾਰ ਵਟਾਂਦਰੇ ਕੀਤੇ, ਜਿਸ ਦੌਰਾਨ ਸੀਨੀਅਰ ਨੇਤਾਵਾਂ ਦੇ ਨਾਲ ਵਿਰੋਧੀ ਧਿਰ ਦੇ ਸੀਨੀਅਰ ਆਗੂ ਸਰਬਜੀਤ ਸਿੰਘ ਮਾਣੂਕੇ ਵੀ ਸ਼ਾਮਿਲ ਹੋਏ।
ਮੈਂ ਬਿਲਕੁਲ ਇਸੇ ਤਰ੍ਹਾਂ ਦੇਖਦੀ ਹਾਂ, ਅੱਜ ਲੁਧਿਆਣੇ ਦੇ ਵਿੱਚ ਦੋ ਪ੍ਰੋਟੈਸਟ ਹੋਏ ਆ, ਦੋਨੇ ਇੱਕੋ ਸਮੇਂ ਹੋਏ ਆ। ਇੱਕ ਪਾਸੇ congress ਤੁਰ ਰਹੀ ਆ, ਦੂਜੇ ਪਾਸੇ akali dal ਤੁਰ ਰਹੀ ਆ। ਇਹ ਆਪਸ 'ਚ ਰਲੇ ਮਿਲੇ ਹੋਏ ਆ, ਪਰ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ। ਸਭ ਤੋਂ ਵੱਡੀ ਗੱਲ ਦੇਖਣ ਵਾਲੀ ਇਹ ਆ, ਜਿਹੜੇ ਬਿੱਲ ਤੇ ਕੈਪਟਨ ਸਾਹਿਬ ਮੈਂਬਰੀ ਕਮੇਟੀ ਦੇ ਵਿੱਚ ਆਪ ਸਾਈਨ ਕਰਕੇ ਆਏ ਆ, ਜਿਹੜੇ ਆਰਡੀਨੈਂਸਸ ਦੇ ਕੈਬਨਿਟ ਮੀਟਿੰਗ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਆਈ ਆ, ਜਦੋਂ ਲੋਕਾਂ ਦਾ ਵਿਰੋਧ ਹੋ ਗਿਆ ਉਦੋਂ ਇਹਨਾਂ ਦੇ ਵਿਰੁੱਧ ਹੋ ਗਏ, ਪਹਿਲਾਂ ਹੀ ਹੱਕ 'ਚ ਸੀ। ਇਸ ਕਰਕੇ ਜਿਹੜੀ ਬਾਦਲ ਪਰ ਬਾਦਲ ਸਰਕਾਰ ਹੈ, ਬਾਦਲ ਪਾਰਟੀ ਹੈ, ਉਹ ਨਰਿੰਦਰ ਮੋਦੀ ਦੀ ਏਜੰਟ ਪਾਰਟੀ ਹੈ। ਹੁਣ ਉਹਨਾਂ ਨੇ ਉਹਨਾਂ ਨੂੰ ਗਰਾਊਂਡ 'ਚ ਉਤਾਰਤਾ ਵੀ ਤੁਸੀਂ ਅਸਤੀਫਾ ਦੇ ਕੇ ਵਾਪਸ ਜਾਓ, ਕਿਸਾਨਾਂ ਦੇ ਧਰਨਿਆਂ 'ਚ ਬੈਠੋ, ਤਾਂ ਕਿ ਬਾਈ ਦੀ ਇਲੈਕਸ਼ਨ ਦੇ ਵਿੱਚ ਤੁਹਾਡੀ ਵੋਟ ਬੈਂਕ ਵੀ ਇਕੱਠਾ ਰਹੇ।
ਨਹੀਂ ਮੈਮ, ਜਿਵੇਂ ਕਿ ਦੇ- ਜਿ- ਜਿਵੇਂ ਆਪਾਂ ਗੱਲ ਕਰੀਏ, ਆਰਡੀਨੈਂਸ ਤੋਂ ਬਾਅਦ ਯਕਦਮ ਐਮਐਸਪੀ ਦੇ ਰੇਟ ਵਧਾ ਦਿੱਤੇ ਗਏ ਨੇ, ਠੀਕ ਹੈ ਜੀ, ਮੰਡੀ ਕਿਹੜਾ ਕਣਕ ਨੂੰ ਲੈ ਲਓ, ਹੋਰ ਲੈ ਲਓ, ਕਾਹਦੇ ਰੇਟ ਵਧਾ ਦਿੱਤੇ ਗਏ, ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਕਈ ਪਿੱਛੇ ਜੇ ਨਾਮੀ ਸਿਮਸ ਨੇ ਵੀ ਕਿਹਾ ਸੀ ਅਸੀਂ ਫ੍ਰੀ ਦਵਾਂਗੇ, ਉਹ ਤੋਂ ਬਾਅਦ ਪਹਿਲਾਂ ਫ੍ਰੀ ਦੇ ਕੇ ਮੁੜ ਕੇ ਬਿੱਲ ਵਧਾਤੇ। ਉਹ ਕਾਰਪੋਰੇਟ ਘਰਾਣਿਆਂ ਨੇ ਇੱਕ ਮੰਡੀ ਸਥਾਪਿਤ ਕੀਤੀ ਸੀ ਪਹਿਲਾਂ, ਜਦੋਂ ਸਾਡੇ ਕੋਲ ਮੰਡੀ ਹੀ ਨਾ ਰਹੀ ਤਾਂ ਅਸੀਂ ਐਮਐਸਪੀ ਕਿੱਥੇ ਲਵਾਂਗੇ? ਦੂਜੀ ਗੱਲ, ਹੁਣ ਪਹਿਲਾਂ ਪਹਿਲਾਂ ਇੱਕ ਇੱਕ ਦੋ ਮਹੀਨੇ ਵਧੀਆ ਹੋ ਸਕਦਾ ਦੇ ਵੀ ਦੇਣ, ਕਿਉਂਕਿ ਇਹਨਾਂ ਨੇ ਇਹ ਵਿਰੋਧ ਦੱਬਣਾ। ਉਸ ਤੋਂ ਬਾਅਦ ਜਿਹੜੀ ਕਿਸਾਨ ਦੀ ਹਾਲਤ ਅੱਜ ਕਈ ਸਿੰਮਾਂ ਦੀ ਹਾਲਤ ਹੋਈ ਪਈ ਆ, ਲੋਕਾਂ ਨੂੰ ਸਮਝ ਨਹੀਂ ਆਉਂਦੀ ਇਹਦੀ ਬਿਲਿੰਗ ਕਰੀਏ ਕਿ ਫ੍ਰੀ ਦੇਖੀਏ, ਉਹ ਤੋਂ ਮਾੜੀ ਹਾਲਤ ਸਾਡੀ ਮੰਡੀਆਂ ਦੀ ਹੋਏਗੀ।
ਨਵਜੋਤ ਸਿੰਘ ਸਿੱਧੂ ਵੀ ਅੱਜ ਬਾਹਰ ਆਏ ਨੇ ਜੀ, ਬੜੀ ਦੇਰ ਬਾਅਦ ਅੱਜ ਕਿਸਾਨਾਂ ਦੇ ਮੁੱਦੇ ਦੇ ਉੱਤੇ ਸੜਕਾਂ ਤੇ ਉਤਰੇ ਨੇ।
ਬਹੁਤ ਅੱਛਾ ਜੀ, ਕਿਸੇ ਵਿਸ਼ੇ ਤੇ ਤਾਂ ਨਵਜੋਤ ਸਿੰਘ ਸਿੱਧੂ ਬਾਹਰ ਆਏ ਨਹੀਂ, ਜਦੋਂ ਜ਼ਹਿਰੀਲੀ ਸ਼ਰਾਬ ਦਾ ਮੁੱਦਾ ਸੀ ਉਦੋਂ ਆ ਜਾਂਦੇ ਤਾਂ ਲੋਕਾਂ ਦੀਆਂ ਮਾਵਾਂ ਦੇ ਦਿਲ ਠਰ ਜਾਣੇ ਸੀ। ਬੜੇ ਸਾਰੇ ਲੋਕ ਨਵਜੋਤ ਸਿੰਘ ਸਿੱਧੂ ਨੂੰ ਜਾਣਦੇ ਹੋਣੇ ਆ, ਪਰ ਜੇ ਉਹਨਾਂ ਨੂੰ ਪਤਾ ਲੱਗ ਗਿਆ ਵੀ congress ਵੀ ਵਿਰੋਧੀ ਆ, congress ਵੀ ਦੋਗਲੀ ਨੀਤੀ ਕਰ ਰਹੀ ਆ, ਅਕਾਲੀ ਵੀ ਦੋਗਲੀ ਨੀਤੀ ਕਰ ਰਹੇ ਆ, ਇਸ ਕਰਕੇ ਉਹਨਾਂ ਨੇ ਇੱਕ ਵੱਡੇ ਰੋਸ ਮਾਰਚ ਦਾ ਸ਼ੋਅ ਕੀਤਾ। ਚਲੋ ਉਹਨਾਂ ਨੇ ਕੇਂਦਰ ਤੇ ਆਪਣਾ ਸਾਰੀ ਭੜਾਸ ਨਿਕਾਲੀ, ਕੱਢੀ ਤਾਂ ਸਹੀ ਕਿ ਕੋਈ ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋ ਕੇ ਹੰਭਲਾ ਮਾਰਨਾ ਚਾਹੀਦਾ ਤਾਂ ਕਿ ਵਿਰੋਧ ਦਾ ਅਸੀਂ ਬਿੱਲ ਕਰ ਰੋਕ ਸਕੀਏ।
ਨਹੀਂ, ਜਿਵੇਂ ਕਿ ਦੇਖਿਆ ਜਾਵੇ ਕਿ ਜਿਵੇਂ ਆ ਆਪਣਾ ਲੋਕ ਇਨਸਾਫ ਪਾਰਟੀ ਵੀ ਦਿੱਲੀ ਘੇਰ ਰਹੀ ਹੈ, congress ਵੀ ਦਿੱਲੀ ਘੇਰ ਰਹੀ ਹੈ, ਦਿੱਲੀ ਵਿੱਚ ਤਾਂ ਤੁਹਾਡੀ ਸਰਕਾਰ ਹੈ, ਤੁਸੀਂ ਤਾਂ ਦਿੱਲੀ ਆਰਾਮ ਨਾਲ ਘੇਰ ਸਕਦੇ ਹੋ, ਤੁਹਾਡੇ ਲੋਕ ਕਿੱਦਾਂ ਸਟੈਪ ਲਿੱਤੇ ਜਾ ਰਹੇ, ਕੀ ਕਹਿਣਾ?
ਬਿਲਕੁਲ ਜੀ, ਅਸੀਂ ਪੰਜਾਬ ਦੇ ਲੋਕ, aam aadmi party ਹੈ ਜਿਹੜੀ ਪਹਿਲੇ ਦਿਨ ਤੋਂ ਇੱਕੋ ਹੀ ਸਟੈਂਡ ਤੇ ਕਾਇਮ ਆ। ਤੀਹ ਜੂਨ ਨੂੰ ਜਦੋਂ ਬਿੱਲ ਦੀ ਪਹਿਲੀ ਡਿਸਕਸ਼ਨ ਹੋਈ ਸੀ, ਭਗਵੰਤ ਮਾਨ ਨੇ ਵਿਰੋਧ ਕੀਤਾ ਸੀ, ਦੋਨੇ ਪਾਰਟੀਆਂ ਦੀ ਸਹਿਮਤੀ 'ਚ ਸੀ। ਉਸ ਤੋਂ ਬਾਅਦ ਜਦੋਂ ਲੋਕ ਸਭਾ ਦੇ ਵਿੱਚ ਭਗਵੰਤ ਮਾਨ ਨੇ ਵਿਰੋਧ ਕੀਤਾ, ਬਾਕੀ ਪਾਰਟੀਆਂ ਨੇ ਨਹੀਂ ਕੀਤਾ। ਰਾਜ ਸਭਾ ਦੇ ਵਿੱਚ ਵੀ ਸਾਡੀ ਪਾਰਟੀ ਨੇ ਵਿਰੋਧ ਕੀਤਾ, ਬਾਕੀ ਕਿਸੇ ਪਾਰਟੀ ਨੇ ਵਿਰੋਧ ਨਹੀਂ ਕੀਤਾ। ਰਹੀ ਗੱਲ ਮਿਲਣ ਦੀ, ਅਸੀਂ ਉਸ ਦਿਨ ਗਵਰਨਰ ਸਾਹਿਬ ਕੋਲੇ ਵੀ ਗਏ ਆ। ਜਿਹੜੀ ਅਸੀਂ ਲੋਕ ਪੰਜਾਬ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਪਹਿਲੇ ਦਿਨ ਤੋਂ ਖੜੇ ਆ, ਖੜੇ ਰਹਾਂਗੇ, ਤੇ ਜਦੋਂ ਤੱਕ ਇਹਨਾਂ ਨੂੰ ਉਹਨਾਂ ਦਾ ਹੱਕ ਨਹੀਂ ਮਿਲਦਾ ਅਸੀਂ ਬਰਾਬਰ ਬੈਠਾਂਗੇ।
ਹੁਣ ਸੁਖਬੀਰ ਬਾਦਲ ਵੀ ਕਹਿ ਰਹੇ ਨੇ ਜੀ ਪੱਚੀ ਨੂੰ ਤਿੰਨ ਜਗ੍ਹਾ ਤੋਂ ਪ੍ਰੋਟੈਸਟ ਕਰਕੇ ਮੋਹਾਲੀ ਦੇ ਵਿੱਚ ਇਕੱਠਾ ਹੋਣਾ ਹੈ, ਜੋ ਅਲੱਗ-ਅਲੱਗ ਕਿਉਂ?
ਸਭ ਤੋਂ ਵੱਡੀ ਗੱਲ ਤਾਂ ਕਿਸਾਨਾਂ ਦੇ ਧਰਨਿਆਂ ਨੂੰ ਹਾਈਜੈਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਕਿਸਾਨਾਂ ਦਾ ਧਰਨਾ ਜਿਹੜਾ ਹਾਈਜੈਕ ਕਰਨ ਦੀ ਕੋਸ਼ਿਸ਼ ਕੀਤੀ ਜੇ, ਇਕੱਠ ਤਾਂ ਉਹਨਾਂ ਦਾ ਹੈਗਾ ਹੀ ਆ। ਇਹ ਜਿਹੜੀ ਆਪਣੀ ਜ਼ਮੀਨ ਗੁੰਮੀ ਆ, ਉਹਦੇ ਵਿੱਚ ਕੰਮ ਕਰਕੇ ਉਸ ਨੂੰ ਦੁਬਾਰਾ ਬਹਾਲ ਕਰਨ ਦੀ ਕੋਸ਼ਿਸ਼ ਆ, ਹੋਰ ਇਹਨਾਂ ਦੀ ਪੋਲੀਟੀਕਲ ਮਕਸਦ ਦੀ।
ਹੁਣ ਆਮ ਆਦ ਹੁਣ aam aadmi party ਕੀ ਕਰ ਰਹੀ ਹੈ ਇੱਥੇ?
ਤੁਹਾਨੂੰ ਨਹੀਂ ਲੱਗਦਾ ਕਿ
ਅਸੀਂ aam aadmi party ਚੌਵੀ ਨੂੰ ਇੱਕ ਪ੍ਰੋਟੈਸਟ ਕਰ ਰਹੇ ਹਾਂ, ਪੁਤਲਾ ਫੂਕਾਂਗੇ। ਪੱਚੀ ਨੂੰ ਅਸੀਂ ਕਿਸਾਨਾਂ ਦੇ ਧਰਨਿਆਂ ਦੇ ਵਿੱਚ ਨਾਲ ਬੈਠਾਂਗੇ। ਜਿੰਨਾ ਵੱਧ ਤੋਂ ਵੱਧ ਕਰ ਸਕੇ ਅਸੀਂ ਉਹਨਾਂ ਉਹਨਾਂ ਦਾ ਸਾਥ ਦਿੰਦੇ ਆ ਤੇ ਦਿੰਦੇ ਰਹਾਂਗੇ।
ਤੁਹਾਨੂੰ ਨਹੀਂ ਲੱਗਦਾ ਵੀ ਇਲੈਕਸ਼ਨ ਇਲੈਕਸ਼ਨ ਦੋ ਹਜ਼ਾਰ ਬਾਈ ਦੇ ਨੇੜੇ ਆਉਣ ਵਾਲੇ ਨੇ ਤੇ ਹਰ ਪਾਰਟੀ ਆਪਣੇ ਤੌਰ ਤੇ ਰਾਜਨੀਤੀ ਕਰ ਰਹੀ ਹੈ ਕਿਸਾਨਾਂ ਦੇ ਮੁੱਦੇ ਤੇ?
ਦੇਖੋ ਜੀ, ਇਹੀ ਗੱਲ ਤੁਸੀਂ ਉਦੋਂ ਕਹੀ ਸੀ ਜਦੋਂ ਜ਼ਹਿਰੀਲੀ ਸ਼ਰਾਬ ਨਾਲ ਲੋਕ ਮਰੇ ਸੀ ਵੀ ਰਾਜਨੀਤੀ ਹੋ ਰਹੀ ਆ। ਬਾਈ ਦੀ ਇਲੈਕਸ਼ਨ 'ਚ ਵੋਟਾਂ ਪਾਉਣ ਜੋਗੇ ਵੀ ਨਹੀਂ ਰਹਿ ਗਏ। ਐਵੇਂ ਹੀ ਕਿਸਾਨ ਆ, ਜੇ ਆਰਡੀਨੈਂਸ ਬਿੱਲ ਪਾਸ ਹੋ ਗਿਆ, ਅਸੀਂ ਅੱਜ ਵੀ ਨਾ ਬੋਲੇ, ਵਿਰੋਧੀ ਧਿਰ ਦਾ ਕੰਮ ਕੀ ਆ, ਅਸੀਂ ਅੱਜ ਵੀ ਨਾ ਬੋਲੇ, ਵੋਟਾਂ ਤਾਂ ਬਾਈ ਨੂੰ ਆਉਣੀਆਂ, ਕਿਸਾਨ ਤਾਂ ਮਹੀਨੇ ਤੱਕ ਮਰ ਜਾਏਗਾ।
ਕਿ ਵਿਰੋਧੀ ਕਹਿ ਰਹੇ ਨੇ ਕਿ ਕੀ ਨਾਮ ਦਾ aam aadmi party ਹਰ ਵਕਤ ਕੋਈ ਕੋਈ ਮੁੱਦਾ ਲੱਭਦੀ ਹੈ ਕਿ ਸਿਰਫ ਆਪਣੀ ਰਾਜਨੀਤੀ ਵੋਟ ਦੀ ਖਾਤਰ।
ਜੇ ਇਹ ਮੁੱਦਾ aam aadmi party ਦਾ ਕ੍ਰੀਏਟਡ ਮੁੱਦਾ ਹੁੰਦਾ ਤਾਂ ਉਹ ਕਹਿ ਸਕਦੇ ਸੀ। ਉਹਨਾਂ ਨੂੰ ਪਤਾ ਵੀ ਸਾਡੀ ਕੋਝੀ ਚਾਲ ਜਿਹੜੀ ਅਸੀਂ ਕੈਪਟਨ ਸਾਹਿਬ ਨੇ ਸਾਈਨ ਕਰਿਆ ਦੇ ਅੰਦਰ ਜਾ ਕੇ, ਤੇ ਬੀਬਾ ਹਰਸਿਮਰਤ ਕੌਰ ਬਾਦਲ ਉਦੋਂ ਬੋਲੀ ਜਦੋਂ ਕਿਸਾਨਾਂ ਦਾ ਵਿਰੋਧ ਜ਼ਿਆਦਾ ਉੱਠ ਖੜਿਆ। ਉਹਨਾਂ ਨੂੰ ਪਤਾ ਵੀ ਸਾਡੀਆਂ ਜਿਹੜੀਆਂ ਕੋਝੀਆਂ ਚਾਲਾਂ aam aadmi party ਲੋਕਾਂ ਤੱਕ ਪਹੁੰਚਾਉਂਦੀ ਹੈ, ਜੇ ਇਹ ਨਾ ਹੋਵੇ ਤਾਂ ਕੁਝ ਹੋਵੇ ਹੀ ਨਾ। ਸਾਡੇ ਤਾਂ ਅੱਖਾਂ 'ਚ ਰੜਕਦੇ ਉਹਨਾਂ ਦੀਆਂ।
ਜਿਵੇਂ ਕਿ ਪਹਿਲੇ ਕੈਪਟਨ ਸਾਹਿਬ ਜਾ ਕੇ ਬਿੱਲ ਤੇ ਪਾਸ ਕਰ ਰਹੇ ਨਾਲ ਵਿੱਤ ਮੰਤਰੀ, ਹੁਣ ਉਹ ਵਿਰੋਧ 'ਚ ਆ ਗਏ ਨੇ, ਕੀ ਕਾਰਨ ਸਮਝੋ?
ਇਹੀ ਤਾਂ ਮੈਂ ਤੁਹਾਨੂੰ ਦੱਸ ਰਹੀ ਹਾਂ, ਉਹਨਾਂ ਨੂੰ aam aadmi party ਤੋਂ ਡਰ ਇਸੇ ਗੱਲ ਦਾ ਬਈ ਬਾਰ-ਬਾਰ ਇਹ ਸਾਡੀਆਂ ਗੱਲਾਂ ਅੰਦਰਲੀਆਂ ਲਿਆ ਕੇ ਦੱਸ ਦਿੰਦੇ ਆ, ਜਿਹੜਾ ਸਾਨੂੰ ਲੋਕਾਂ ਦੇ ਸਾਹਮਣੇ ਸ਼ਰਮਿੰਦਾ ਹੋਣਾ ਪੈਂਦਾ। ਜੇ ਪਾਰਟੀ ਨਾ ਹੋਊਗੀ ਤਾਂ ਅਸੀਂ ਸ਼ਰਮ ਤੋਂ ਬਚਾਂਗੇ।
ਲੁਧਿਆਣਾ ਤੋਂ bureau report, S M Z news.